ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਸੀਤਾ ਜਦੋਂ ਰਾਮ ਦੀ ਚਰਾਲੀ ਰੌਣ ਨੇ, ਛੱਡਿਆ ਨੀ ਕੱਖ ਦਗੇ ਦੇ ਕਮਾਉਣ ਨੇ।
ਹੋ ਗਈ ਲੰਕਾ ਸੋਨੇ ਦੀ ਬਰਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਜਲ ਥਲ ਨਾਮਾਂ ਦੇ ਜਪਾਉਣ ਵਾਲਾ ਜੀ, ਕਿੱਥੇ ਗਿਆ ਥੰਮਾਂ ਨੂੰ ਤਪਾਉਣ ਵਾਲਾ ਜੀ, ਕਿੱਥੇ ਗਿਆ ਥੰਮਾਂ ਨੂੰ ਤਪਾਉਣ ਵਾਲਾ ਜੀ।
ਓ ਪੇਟ ਪੜਵਾ ਕੇ ਵੀ ਪੇਟ ਪੜਵਾ ਕੇ ਮੋਇਆ ਬਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਦਰੋਪਤੀ ਨੂੰ ਕਰਦੇ ਨਾ ਗਾਨਾ ਜਿਹੜੇ ਸੀ, ਉਹਨਾਂ ਨਾਲੋਂ ਹੋ ਗਏ ਤਕੜੇ ਮਰੇੜੇ ਸੀ, ਉਹਨਾਂ ਨਾਲੋਂ ਹੋ ਗਏ ਤਕੜੇ ਮਰੇੜੇ ਸੀ।
ਆਓ ਕ੍ਰਿਸ਼ਨ ਜੀ ਨੇ ਕੀਤੀ ਸੀ ਮਦਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਦਸ਼ਰਥ ਚਲਾ ਕੇ ਪਛਤਾਉਂਦਾ ਤੀਰ ਨੂੰ, ਦਸ਼ਰਥ ਚਲਾ ਕੇ ਪਛਤਾਉਂਦਾ ਤੀਰ ਨੂੰ, ਮਿਲ ਗਿਆ ਸਰਾਫ, ਮਿਲ ਗਿਆ ਸਰਾਫ ਉਸ ਦੇ ਅਖੀਰ ਨੂੰ, ਮਿਲ ਗਿਆ ਸਰਾਫ ਉਸ ਦੇ ਅਖੀਰ ਨੂੰ।
ਉਹ ਫੌਤ ਕਰ ਜਾਵੇਗੀ ਔਲਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਲੂਣਾ ਭਾਵੀ ਡੈਣ ਦੇ ਲਾਗੇ ਆਖੇ ਸੀ, ਸਲਵਾਨ ਪੁੱਤ ਤੇ ਮਾਰਾ ਤੇ ਡਾਕੇ ਸੀ, ਸਲਵਾਨ ਪੁੱਤ ਤੇ ਮਾਰਾ ਤੇ ਡਾਕੇ ਸੀ।
ਆਓ ਆਗੇ ਖੂਹ 'ਚ ਸੁੱਟ ਕੇ ਆਗੇ ਖੂਹ 'ਚ ਸੁੱਟ ਕੇ ਜਲਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਬਾਬਰ ਨੇ ਜੇਲ੍ਹ ਬੰਦ ਕੀਤਾ ਸੀ ਗੁਰੂ, ਬਾਬਰ ਨੇ ਜੇਲ੍ਹ ਬੰਦ ਕੀਤਾ ਸੀ ਗੁਰੂ, ਆਪਣੇ ਹੀ ਆਪ ਹੋਈਆਂ ਚੱਕੀਆਂ ਸ਼ੁਰੂ, ਆਪਣੇ ਹੀ ਆਪ ਹੋਈਆਂ ਚੱਕੀਆਂ ਸ਼ੁਰੂ।
ਓ ਬੱਧੇ ਸੀ ਛੁਡਾ ਲਏ ਬਈ ਬੰਦੇ ਸੀ ਛੁਡਾ ਲੈ ਬਾਬੇ ਸਾਧ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਮੁਗਲਾਂ ਨੇ ਪੱਟੀ ਚੋਂ ਦੁਸ਼ਾਲੇ ਖੋਹੇ ਸੀ, ਇੱਜ਼ਤਾਂ ਦੇ ਹਾਰ ਵੀ ਲੋਹਾ ਕੇ ਮੋਏ ਸੀ, ਇੱਜ਼ਤਾਂ ਦੇ ਹਾਰ ਵੀ ਲੋਹਾ ਕੇ ਮੋਏ ਸੀ।
ਆਓ ਬਿਧੀ ਚੰਦ ਕਰ ਗਿਆ ਸੀ ਲਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸੁਆਦ ਮਗਰੋਂ।
ਆਓ ਬਾਈ ਡਾ ਕੇ ਮੰਜੀਆਂ, ਬਾਈ ਡਾ ਕੇ ਮੰਜੀਆਂ ਵੀ ਬਹਿ ਗਏ ਸੋਢੀ ਸੀ। ਮੱਖਣ ਲਬਾਣੇ, ਮੱਖਣ ਲਬਾਣੇ ਪੂਜਾ ਕੀਤੀ ਓਡੀ ਸੀ, ਮੱਖਣ ਲਬਾਣੇ ਪੂਜਾ ਕੀਤੀ ਓਡੀ ਸੀ।
ਓ ਹੋ ਗਏ ਨੌਵੇਂ ਪਾਤਸ਼ਾਹ ਆਜ਼ਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਲਾਈਆਂ ਸਰਹੰਦ ਵਿੱਚ ਜਿੰਨੇ ਉਸਾਰੀਆਂ, ਨੀਹਾਂ ਵਿੱਚ ਜਿੰਦਾਂ ਚਿਣੀਆਂ ਪਿਆਰੀਆਂ, ਨੀਹਾਂ ਵਿੱਚ ਜਿੰਦਾਂ ਚਿਣੀਆਂ ਪਿਆਰੀਆਂ।
ਉਹ ਵੈੜਕਿਆਂ ਨੇ ਖਿੱਚਿਆ ਸ਼ਹਿਜ਼ਾਦ ਮਗਰੋਂ, ਵਜੀਦ ਖਾਨ ਵੈੜਕਿਆਂ ਨੇ ਖਿੱਚਿਆ ਸ਼ਹਿਜ਼ਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ, ਆਉਂਦਾ ਮਾੜੇ ਕੰਮਾਂ ਦਾ ਸੁਆਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸੁਆਦ ਮਗਰੋਂ।
ਆਓ ਮੱਸਾ ਪਾਪੀ ਤਾਲ ਸੀ ਗੁਰਾਂ ਦਾ ਪੂਰ ਦਾ, ਵੱਡਿਆ ਮਤਾਬ ਸਿੰਘ ਸਿਰ ਸੂਰ ਦਾ, ਵੱਡਿਆ ਮਤਾਬ ਸਿੰਘ ਸਿਰ ਸੂਰ ਦਾ।
ਓ ਕੱਖ ਰਹਿਣ ਦਿੰਦਾ ਵੀ ਕੱਖ ਰਹਿਣ ਦਿੰਦਾ ਨੀ ਪਰਾਧ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਆਓ ਜੈਸਾ ਕੋਈ ਬੀਜਦਾ ਤੇ ਤੈਸਾ ਵੱਢਦਾ, ਜੈਸਾ ਕੋਈ ਬੀਜਦਾ ਤੇ ਤੈਸਾ ਵੱਢਦਾ। ਮੋਹਨ ਸਿੰਘਾ ਖਾਤਾ ਕੋਈ ਕਿਸੇ ਲਈ ਕੱਢਦਾ, ਮੋਹਨ ਸਿੰਘਾ ਖਾਤਾ ਕੋਈ ਕਿਸੇ ਲਈ ਕੱਢਦਾ।
ਆਓ ਭਰਦਾ ਨੀ ਹਾਮੀ ਉਸਤਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ, ਆਉਂਦਾ ਮਾੜੇ ਕੰਮਾਂ ਦਾ ਸਵਾਦ ਮਗਰੋਂ।
ਸਵਾਦ ਮਗਰੋਂ।